ਉਹ ਮੰਮੀ, ਮੈਂ ਠੀਕ ਲੱਗਦੀ ਪਈ ਆ ਨਾ?
ਹਾਂ, ਵਧੀਆ ਹੀ ਲੱਗਣ ਡਈ, ਮਾੜੀ ਤਾਂ ਅੱਗੇ ਵੀ ਨਹੀਂ ਲੱਗੀ ਤੂੰ।
ਨਹੀਂ ਨਹੀਂ, ਮੈਂ ਕਿਹਾ ਮੈਂ ਬਾਜ਼ਾਰ ਜਾਣਾ ਨਾ, ਤਾਂ ਕਰਕੇ ਪੁੱਛਣ ਡਈ ਆ। ਤੁਹਾਨੂੰ ਦੱਸਿਆ ਤੇ ਹੈਗਾ, ਸਹੇਲੀ ਦਾ ਵਿਆਹ ਮੇਰੀ ਤੇ ਮੈਂ ਲੈਣਾ ਸੂਟ। ਤੇ ਮੇਰੀ ਗੱਲ ਸੁਣੋ, ਤੁਸੀਂ ਮੇਰੇ ਨਾਲ ਚੱਲੋਗੇ ਕਿ ਮੈਂ ਆਪੇ ਹੀ ਚੱਲ ਜਾ?
ਪੂਜਾ, ਤੇਰੇ ਕੰਨ ਤੇ ਜੂੰ ਸਰਕਦੀ ਨਹੀਂ ਹੈਗੀ ਮਾਸਾ ਵੀ? ਤੈਨੂੰ ਮੈਂ ਜਿਹੜੇ ਕੱਲ ਵੀ ਸਮਝਾਇਆ, ਪਰਸੋਂ ਵੀ ਸਮਝਾਇਆ, ਸਾਰੇ ਤੈਨੂੰ ਕਹਿਣ ਡੇ ਉਸੇ ਤਰੀਕ ਨੂੰ ਤੇਰੇ ਮਾਮੇ ਦੇ ਘਰ ਫੰਕਸ਼ਨ ਹੈਗਾ ਤੇ ਤੈਨੂੰ ਸਹੇਲੀ ਦੇ ਵਿਆਹ ਦੀ ਅੱਗ ਲੱਗੀ ਆ।
ਤੇ ਮੰਮੀ, ਮਾਮੇ ਦੇ ਘਰ ਫੰਕਸ਼ਨ ਹੈ ਤੇ ਤੂੰ ਸਾਰਾ ਟੱਬਰ ਬੈਠਾ ਵਾ, ਜਾ ਸਕਦਾ ਵਾ, ਮੈਂ ਹੀ ਜਾਣਾ ਵਾ ਜ਼ਰੂਰੀ ਨਾਲ?
ਕਿਉਂ? ਤੂੰ ਨੂੰਹ ਧੀ ਐਸ ਘਰ ਦੀ, ਤੇਰਾ ਵੀ ਫਰਜ਼ ਬਣਦਾ। ਤੈਨੂੰ ਸਹੇਲੀ ਜ਼ਰੂਰੀ ਆ? ਦੇ ਜਵਾਬ, ਤੈਨੂੰ ਸਹੇਲੀ ਜ਼ਰੂਰੀ ਆ?
ਨਹੀਂ। ਹਾਂਜੀ ਮੰਮੀ, ਸਹੇਲੀ ਜ਼ਰੂਰੀ ਆ ਮੈਨੂੰ। ਸਾਰੇ ਫਰਜ਼ ਸਾਡੇ ਵਾਸਤੇ ਹੀ ਰਹਿ ਗਏ ਆ? ਤੁਸੀਂ ਨਿਭਾ ਲਓ ਜਿਹੜੇ ਨਿਭਾਣੇ ਆ।
ਉਹ ਮੈਂ ਤਾਂ ਨਿਭਾ ਹੀ ਲੈਣੇ ਆ, ਮੈਨੂੰ ਨੀ ਕੋਈ ਫਰਕ ਪੈਂਦਾ, ਫਰਕ ਤੁਹਾਨੂੰ ਪੈਂਦਾ। ਕੱਲ ਨੂੰ ਉੱਥੇ ਚਾਰ ਭੈਣ ਭਰਾ ਆਏ ਹੋਣੇ ਆ, ਉਹਨਾਂ ਨੇ ਕੀ ਕਹਿਣਾ? ਕਿੱਥੇ ਗਈ ਨੂੰਹ? ਕੀ ਕਵਾਂਗੀ ਕਿ ਮਾਮੇ ਦਾ ਫੰਕਸ਼ਨ ਛੱਡ ਕੇ ਤੇ ਇਹ ਸਹੇਲੀ ਦੇ ਵਿਆਹ ਚਲੀ ਗਈ ਆ।
ਤੇ ਫਿਰ ਕੀ ਹੋ ਗਿਆ? ਇੰਨੀ ਗੱਲ ਹੈ, ਤੁਸੀਂ ਕਹਿ ਨਹੀਂ ਸਕਦੇ?
ਕਿਉਂ ਕਵਾਂ ਮੈਂ? ਕਿਉਂ ਕਵਾਂ ਮੈਂ?
ਮੈਨੂੰ ਨਹੀਂ ਪਤਾ, ਮੈਂ ਆਪਣੀ ਸਹੇਲੀ ਦੇ ਵਿਆਹ ਤੇ ਜਾਣਾ ਹੀ ਜਾਣਾ ਜੇ, ਜੋ ਮਰਜ਼ੀ ਹੋ ਜੇ। ਤੇ ਮੈਂ ਸੂਟ ਵੀ ਅੱਜ ਹੀ ਲਿਆ ਕੇ ਸੀਨਾ ਦੇਣਾ।
ਪੂਜਾ, ਮੇਰੀ ਗੱਲ ਸੁਣ, ਇਸ ਤਰ੍ਹਾਂ ਕਰ ਤੂੰ, ਵੇਖ, ਮਾਮੇ ਘਰ ਚਲ ਜਾ, ਭਾਵੇਂ ਕੱਲ ਸ਼ਾਮਾਂ ਨੂੰ ਚਲ ਜਾਵੇਂ, ਜਾ ਕੇ ਇੱਕ ਦੋ ਦਿਨ ਰਹਿ ਲਾ। ਜਿਸ ਦਿਨ ਫੰਕਸ਼ਨ ਹੋਏਗਾ, ਬਾਅਦ ਦੁਪਹਿਰ ਤੂੰ ਆਪਣੀ ਸਹੇਲੀ ਦੇ ਫੰਕਸ਼ਨ ਚਲ ਜੀ। ਤੂੰ ਕਹਿਣ ਡਈ ਆ ਕਿ ਮੇਰੇ ਸਹੇਲੀ ਦੇ ਫੰਕਸ਼ਨ ਤੇ ਜਾਣਾ ਜ਼ਰੂਰੀ ਆ।
ਤੇ ਮੈਂ ਗਲਤ ਕੀ ਕਹਿ ਰਹੀ ਆ?
ਤੇ ਸਹੀ ਕੀ ਕਹਿਣ ਡਈ ਆ?
ਸਹੇਲੀ ਦਾ ਫੰਕਸ਼ਨ ਪਰਸੋਂ ਤੋਂ ਸ਼ੁਰੂ ਹੋ ਜਾਣੇ ਆ ਤੇ ਮੈਂ ਸਵੇਰੇ ਚੱਲ ਜਿਆ ਕਰਨਾ ਉਹਦੇ ਘਰ, ਤੇ ਜਦੋਂ ਸਾਰਾ ਫੰਕਸ਼ਨ ਖਤਮ ਹੋਊਗਾ ਮੈਂ ਉਦੋਂ ਹੀ ਮੁੜਿਆ ਕਰਨਾ। ਨਾਲੇ ਮਾਮੇ ਨੂੰ ਨਹੀਂ ਪਤਾ ਸੀ? ਉਸੇ ਤਰੀਕ ਹੀ ਫੰਕਸ਼ਨ ਰੱਖਿਆ ਵਾ ਜਿੱਦਣ ਮੇਰੀ ਸਹੇਲੀ ਦਾ ਵਿਆਹ ਹੈ।
ਹੈਂ? ਤੂੰ ਪਾਗਲਾਂ ਵਾਲੀ ਗੱਲ ਕਰਨ ਡਈ ਆ? ਮਾਮੇ ਦੇ ਘਰ ਆਪਣੇ ਫੰਕਸ਼ਨ, ਤੇਰੀ ਸਹੇਲੀ ਦੇ ਘਰ ਆਪਣੇ ਘਰ ਫੰਕਸ਼ਨ, ਕਿ ਦੋਵਾਂ ਨੇ ਬਹਿ ਕੇ ਸਲਾਹ ਕਰਨੀ ਸੀ ਵੀ ਤੂੰ ਕਿਹੜੀ ਤਰੀਕ ਨੂੰ ਕਰਨਾ ਤੇ ਤੂੰ ਕਿਹੜੀ ਤਰੀਕ ਨੂੰ ਕਰਨਾ। ਮੇਰੀ ਗੱਲ ਸੁਣ ਪੂਜਾ, ਜੇ ਉਸੇ ਤਰੀਕ ਨੂੰ ਤੇਰੇ ਪੇਕਿਆਂ ਦੇ ਘਰ ਫੰਕਸ਼ਨ ਹੁੰਦਾ ਫੇਰ? ਫਿਰ ਵੀ ਤਾਂ
ਐਵੇਂ ਕਿਵੇਂ ਹੁੰਦਾ? ਮੇਰੇ ਪੁੱਛੇ ਬਿਨਾ ਕਿਵੇਂ ਕਰ ਲੈਣਗੇ ਉਹ? ਨਾਲੇ ਜਿਹੜੀ ਤਰੀਕ, ਜਿਹੜਾ ਮਹੀਨਾ ਮੈਂ ਡਿਸਾਈਡ ਕਰੂੰਗੀ ਨਾ, ਉਸੇ ਦਿਨ ਤੇ ਉਸੇ ਮਹੀਨੇ ਵਿਆਹ ਹੋਊਗਾ ਮੇਰੇ ਭਰਾ ਦਾ। ਉੱਥੇ ਮੇਰੀ ਚੱਲਦੀ ਆ, ਤੁਹਾਡੇ ਵਾਂਗੂ ਨਹੀਂ। ਮਾਮੇ ਨੇ ਤੁਹਾਨੂੰ ਪੁੱਛਿਆ ਤੱਕ ਨਹੀਂ ਤੇ ਵਿਆਹ ਦੀ ਤਰੀਕ ਰੱਖ ਕੇ ਬਹਿ ਗਏ ਆ।
ਅੱਛਾ, ਠੀਕ ਆ, ਤੂੰ ਇਹਨਾਂ ਗੱਲਾਂ 'ਚ ਨਾ ਜਾ ਕਿ ਮਾਮੇ ਨੇ ਕਿਹੜੀ ਤਰੀਕ ਰੱਖੀ ਹੈ, ਕਿਹਨੂੰ ਪੁੱਛਿਆ, ਕਿਹਨੂੰ ਨਹੀਂ ਪੁੱਛਿਆ। ਉਹਨਾਂ ਦਾ ਫਰਜ਼ ਸੀ, ਫੰਕਸ਼ਨ ਰੱਖਿਆ ਉਹਨਾਂ ਨੇ ਆਪਣੇ ਘਰ, ਉਹਨਾਂ ਦੇ ਆਪਣੇ ਫੈਮਿਲੀ 'ਚ ਬਹਿ ਕੇ ਉਹਨਾਂ ਨੇ ਸਲਾਹ ਕਰਨੀ ਸੀ। ਮੈਂ ਸਲਾਹ ਨਹੀਂ ਸੀ ਦੇਣੀ। ਮੈਨੂੰ ਤਾਂ ਉਹਨੇ ਪੁੱਛਿਆ ਸੀ, ਭੈਣ 28 ਤਰੀਕ ਦਾ ਫੰਕਸ਼ਨ ਰੱਖਦੀ ਹੈ ਨਵੰਬਰ ਦਾ, ਤੇ ਮੈਂ ਕਿਹਾ ਰੱਖ ਦੋ। ਹੈਂ?
ਤੇ ਕਮ ਸੇ ਕਮ ਮੈਨੂੰ ਪੁੱਛ ਹੀ ਲੈਂਦੇ।
ਤੈਨੂੰ ਕਿਉਂ ਪੁੱਛਦੇ?
ਤੇ ਤੂੰ ਕਿਤੇ ਜਾਣਾ ਤੇ ਨਹੀਂ ਕੁੜੀਏ?
ਹੈ ਤੇਰਾ ਦਿਮਾਗ ਖਰਾਬ ਹੈ ਪੂਜਾ?
ਮੈਨੂੰ ਨਹੀਂ ਪਤਾ ਮੰਮੀ, ਦਿਮਾਗ ਤੇ ਖਰਾਬ ਤੁਸੀਂ ਮੇਰਾ ਕਰਨ ਹੀ ਡਏ ਜੇ। ਮੈਂ ਆਪਣੀ ਸਹੇਲੀ ਦੇ ਵਿਆਹ ਤੇ ਜਾਣਾ ਜੇ ਤੇ ਬਸ ਜਾਣਾ ਜੇ, ਜੋ ਮਰਜ਼ੀ ਹੋ ਜੇ।
ਮੇਰੀ ਗੱਲ ਸੁਣ ਲਾ, ਉਧਰ ਨਾ ਜਾ, ਇੱਧਰ ਆ ਜਾ, ਅੱਜ ਇਸ ਗੱਲ ਦਾ ਫੈਸਲਾ ਮੁਕਾ।
ਹਾਂ, ਕਰ ਹੀ ਲੋ, ਮੁਕਾ ਹੀ ਲੋ, ਮੁਕਾ ਹੀ ਲੋ ਫੈਸਲਾ ਤੁਸੀਂ।
4 ਦਿਨ ਹੋ ਗਏ ਆ, 4 ਦਿਨ ਰੋਜ਼ ਕਲੇਸ਼, ਰੋਜ਼ ਕਲੇਸ਼, ਰੋਜ਼ ਕਲੇਸ਼। ਅੱਜ ਕਲੇਸ਼ ਨੂੰ ਹੰਨੇ ਲਾ ਜਾਂ ਬੰਨੇ ਲਾ, ਮਾਮੇ ਦੇ ਘਰ ਜਾਣਾ ਹੈ ਤੇ ਜਾਣਾ ਹੀ ਹੈਗਾ। ਤੇਰੇ ਮੈਂ
ਤੁਹਾਡੇ 4 ਦਿਨਾਂ ਦੇ ਕਲੇਸ਼ ਕਰਕੇ ਮੈਂ ਅੱਗੇ ਕੱਪੜੇ ਸਵਾਉਣ ਤੋਂ ਲੇਟ ਹੋ ਗਈ ਆ। ਹੰਨੇ ਤੇ ਬੰਨੇ ਲਾਨੀਆਂ ਹੀ ਪਈਆਂ। ਮੈਂ ਮਾਮੇ ਦੇ ਘਰ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ। ਮੈਂ ਆਪਣੀ ਸਹੇਲੀ ਦੇ ਵਿਆਹ ਤੇ ਹੀ ਜਾਣਾ ਹੈ। ਬਹੁਤੀ ਗੱਲ ਹੈ ਤੇ ਮੈਂ ਇਹਨਾਂ ਨੂੰ ਕਹਿ ਦਿੰਨੀ ਆ।
ਇਹਨਾਂ ਨੂੰ ਕੀ ਕਹਿ ਦੇਂਗੀ? ਇਹਨਾਂ ਨੂੰ ਕੀ ਕਹੇਂਗੀ? ਹੈਪੀ ਨੂੰ ਕੀ ਕਹੇਂਗੀ?
ਜੋ ਤੁਹਾਨੂੰ ਕਹਿਣ ਡਈ ਆ।
ਆਹੋ, ਤੇ ਜੇ ਹੈਪੀ ਕਹੂਗਾ ਨਾ ਕਿ ਸਹੇਲੀ ਦੇ ਵਿਆਹ ਨੇ ਜਾਣਾ, ਤੇ ਮੈਂ ਜੁੱਲੀ ਬਿਸਤਰਾ ਚੁੱਕ ਕੇ ਤੇਰਾ ਵੀ ਤੇ ਨਾਲ ਹੈਪੀ ਦਾ ਵੀ ਵੇਖੀਂ ਬਾਹਰ ਕੱਢ ਦੇ।
ਐਡੀ ਤੁਹਾਡੀ ਹਿੰਮਤ ਨਹੀਂ ਗੀ।
ਹਿੰਮਤ? ਹਿੰਮਤ ਦੀ ਗੱਲ ਨਾ ਕਰ, ਹਿੰਮਤ ਦੀ ਮੇਰੇ ਨਾਲ ਗੱਲ ਨਾ ਕਰ। ਹਿੰਮਤ ਜੇ ਕਹੇਂਗੀ ਨਾ, ਤੈਨੂੰ ਮੈਂ ਵਿਖਾ ਵੀ ਦਵਾਂਗੀ।
ਚਲੋ ਠੀਕ।
ਤੈਨੂੰ ਮੈਂ ਦੱਸਾਂ।
ਤੇ ਮੇਰੇ 'ਚ ਤੇ ਇੰਨੀ ਹਿੰਮਤ ਹੈਗੀ ਜੇ, ਮੈਂ ਆਪਣੀ ਸਹੇਲੀ ਦੇ ਘਰ ਜਾ ਕੇ ਵੀ ਵਿਖਾਵਾਂਗੀ।
ਤੂੰ ਜਾ ਕੇ ਵਿਖਾ, ਤੇਰੀਆਂ ਲੱਤਾਂ ਨਾ ਮੈਂ ਤੋੜੀਆਂ।
ਅੱਛਾ।
ਹਾਂ।
ਵੇਖ ਲਾਂਗੇ।
ਹਾਂ।
ਮਾਮੇ ਦਾ ਵਿਆਹ ਏਡਾ ਖਾਸ ਨਹੀਂ ਧਰਿਆ।
ਨਹੀਂ, ਸਹੇਲੀ ਦਾ ਵਿਆਹ ਖਾਸ ਧਰਿਆ।
ਤੇ ਖਾਸ ਹੀ ਧਰਿਆ। ਮਾਮੇ ਨੇ ਖਵਾਣਾ ਕੀ ਆ? ਉਹ ਚਾਰ ਬੂੰਦੀ ਦੇ ਲੱਡੂ ਤੇ ਨਾਲ ਉਹ ਸ਼ੱਕਰ ਪਾਰੇ ਬੂੰਦੀ ਰੱਖ ਦੇਣੀ ਤੇ ਨਾਲ ਮਾਮੀ ਨੇ ਚਾਹ ਅੱਗੇ ਰੱਖ ਦੇਣੀ ਆ।
ਭਾਵੇਂ ਤੈਨੂੰ ਮਸਰਾਂ ਦੀ ਦਾਲ ਨਾਲ ਮਾਮਾ ਤੇਰਾ ਰੋਟੀ ਖਵਾਵੇ।
ਨਾ ਪੁੱਛਿਆ।
ਭਾਵੇਂ ਤੈਨੂੰ ਅਚਾਰ ਨਾ ਖਵਾਵੇ, ਤੇਰਾ ਫਰਜ਼ ਆ ਕੁੜੀਏ ਨਾਨਕਿਆਂ ਦੇ ਫੰਕਸ਼ਨ ਜਾਣਾ। ਨੂੰਹ ਧੀ ਦਾ, ਸਿਆਣੀ ਜਿਹੜੀ ਨੂੰਹ ਧੀ ਹੁੰਦੀ ਨਾ, ਉਹਦਾ ਇਹੋ ਫਰਜ਼ ਹੁੰਦਾ ਹੈ ਕਿ ਹਰ ਪਾਸਾ ਰੱਖੇ, ਕੱਲਾ ਸਹੇਲੀਆਂ ਨੂੰ ਨਾ ਰੱਖੀ ਜਾਵੇ। ਤੈਨੂੰ ਮੈਂ ਦੱਸਾਂ, ਤੇਰੀ ਸਹੇਲੀ ਐਡੀ ਤੇਰੀ ਜ਼ਿੰਦਗੀ 'ਚ ਅਹਿਮੀਅਤ ਹੋ ਗਈ ਕਿ ਤੂੰ ਝਾੜ ਝਾੜ ਕੇ ਸਰ ਨੂੰ ਐ ਕੁਤਰ ਕੁਤਰ ਕੇ ਸੁੱਟੀ ਜਾਣ ਡਈ ਆ।
ਤੁਹਾਡੀ ਕੋਈ ਸਹੇਲੀ ਭੈਣ ਹੈਗੀ ਨਹੀਂ ਨਾ, ਬਣੀ ਨਹੀਂ ਹੋਈ ਕਿਸੇ ਨਾਲ, ਤਾਂ ਤੁਸੀਂ ਮੈਨੂੰ ਇੰਨੀਆਂ ਗੱਲਾਂ ਕਰਦੇ ਪਏ ਜੇ।
ਮੇਰੀ ਗੱਲ ਸੁਣ ਨੀ, ਤੁਸੀਂ ਕੱਲ ਦੀਆਂ ਆਈਆਂ ਆ, ਸਾਨੂੰ ਤੁਸੀਂ ਬੇਵਕੂਫ ਸਮਝਦੀਆਂ ਜੇ ਨਾ, ਆਪਾਂ ਸਿੱਧੀਆਂ ਏਡੀਆਂ ਹੋ ਗਈਆਂ। ਸਾਡੇ ਵੀ ਗਲੀ ਮੁਹੱਲੇ 'ਚ ਜਾਣ ਪਛਾਣ ਆ, ਰਿਸ਼ਤੇਦਾਰਾਂ 'ਚ, ਦਰਾਣੀਆਂ ਜਠਾਣੀਆਂ ਨਾਲ ਸਭ ਨਾਲ ਮਿਲ ਵਰਤਨ ਆ, ਸਾਰੇ ਪਾਸੇ ਰੱਖੀ ਦੇ। ਮੈਂ ਤੈਨੂੰ ਇਹ ਨਹੀਂ ਮਨਾ ਕਰਨ ਡਈ ਕਿ ਸਹੇਲੀ ਦੇ ਵਿਆਹ ਨਾ ਜਾ, ਮੈਂ ਤੈਨੂੰ ਕਹਿੰਦੀ ਜਾ, ਪਰ ਦੋਵੇਂ ਪਾਸੇ ਭੁਗਤਾ।
ਮੇਰੇ ਕੋਲ ਨਹੀਂ ਦੋਵੇਂ ਪਾਸੇ ਭੁਗਤਾਏ ਜਾਣੇ। ਪਹਿਲੇ ਮੈਂ ਆਪਣੀ ਸਹੇਲੀ ਦੇ ਘਰ ਜਾਣਾ ਹੈ ਤੇ ਬਸ ਜਾਣਾ ਹੈ। ਹੁਣ ਬਹਿਸੀ ਜਾਂਦੇ ਹੋ, ਬਹਿਸੀ ਜਾਂਦੇ ਹੋ, ਮੈਨੂੰ ਜਾਣ ਵੀ ਦਿਓ।
ਮੇਰੀ ਗੱਲ ਸੁਣ ਪੁੱਤਰ, ਸਿਆਣੀ ਆ ਤੂੰ। ਜੇ ਤੇਰੇ ਫੰਕਸ਼ਨ ਪੇਕੇ ਹੁੰਦਾ ਤੇ ਫੇਰ, ਤੇ ਉਧਰੋਂ ਹੁੰਦਾ ਇਹ ਮੇਰੇ ਪੇਕੇ, ਤੇ ਫੇਰ ਉਧਰੋਂ ਹੁੰਦਾ ਤੇਰੀ ਸਹੇਲੀ ਦਾ, ਠੀਕ ਆ? ਕਿਉਂਕਿ ਸਹੇਲੀ ਦੇ ਨਾਂ ਤੇ ਤੈਨੂੰ ਅੱਗ ਲੱਗਣ ਡਈ ਹੈ ਨਾ, ਫੇਰ ਤੂੰ ਸਹੇਲੀ ਰੱਖਣੀ ਸੀ ਕਿ ਪੇਕੇ ਰੱਖਣੇ ਸੀ?
ਉਹ ਭਰਾ ਤੇ ਮੇਰਾ ਭਰਾ ਹੀ ਹੈ ਨਾ, ਪੇਕੇ ਮੇਰੇ ਆ। ਹੁਣ ਤੁਸੀਂ ਨਾਲੇ ਗੱਲਾਂ ਨੂੰ ਉਲਝਾ ਕੇ ਮੇਰੇ ਪੇਕਿਆਂ ਤੱਕ ਨਾ ਪਹੁੰਚੋ ਬਹੁਤੀ।
ਕਿਉਂਕਿ ਮਿਰਚਾਂ ਹੀ ਉਦੋਂ ਲੱਗਦੀਆਂ ਐ।
ਤੇਰੇ ਭਰਾ ਦਾ ਵਿਆਹ, ਤੇਰੇ ਭਰਾ ਦਾ ਵਿਆਹ, ਤੇਰੇ ਭਰਾ ਦਾ ਵਿਆਹ। ਉਹ ਜਦੋਂ ਮੇਰੇ ਭਰਾ ਦਾ ਵਿਆਹ ਹੋਊਗਾ ਨਾ, ਮੈਂ ਆਪੇ ਸਾਂਭ ਲੂੰਗੀ।
ਮੇਰੀ ਗੱਲ ਸੁਣ ਲੈ ਕੁੜੀਏ, ਆ ਸਹੁਰਿਆਂ ਵਾਲੇ ਨੀ ਮਿਰਚਾਂ ਲੱਗਦੀਆਂ, ਆ ਸਹੁਰਿਆਂ ਵਾਲੀ ਜ਼ਬਾਨ ਜਿਹੜੀ ਹੈ ਨਾ, ਉਹ ਬੰਦ ਹੋ ਜਾਂਦੀ ਆ। ਅਸਲੀ ਗੱਲ ਤਾਂ ਪੇਕਿਆਂ ਦੀ ਆਂਦੀ ਆ, ਜਦੋਂ ਪੇਕਿਆਂ ਦੀ ਗੱਲ ਹੋਈ ਹੋਵੇ ਤਾਂ।
ਹਾਂ, ਹਾਂ।
ਫੇਰ ਤੇਰੀ ਜ਼ਬਾਨ ਵੇਖੀਂ ਕਿੱਦਾਂ।
ਹੁਣ ਤਾਂ ਤੁਸੀਂ ਜਾਣ ਕੇ ਮੇਰੇ ਪੇਕਿਆਂ ਵੱਲ ਤੁਰਨਾ ਹੈ।
ਕਿ ਇਹਨੂੰ ਕਿਸੇ ਗੱਲ ਥੱਲੇ ਲੈ ਆਈਏ।
ਕਾਹਦਾ ਥੱਲੇ ਲੈ ਕੇ ਆਣਾ? ਉਹ ਤੇਰਾ ਮੇਰਾ ਕੋਈ ਮੁਕਾਬਲਾ ਹੈ? ਮੈਂ ਚੰਗੀ ਲੱਗਦੀ ਕਿ ਆਪਣੀ ਨੂੰਹ ਨਾਲ ਮੁਕਾਬਲਾ ਕਰਦੀ?
ਉਹੀ ਤੇ ਗੱਲ
ਕਿ ਜਾਂ ਮੇਕਅਪ ਕੰਪੀਟੀਸ਼ਨ 'ਚ ਜਾਣਾ, ਮੈਂ ਤੇਰੇ ਨਾਲ ਮੁਕਾਬਲਾ ਕਰਾਂ?
ਉਹੀ ਤੇ ਕਹਿਣ ਡਈ ਆ, ਤੁਹਾਡਾ, ਤੁਹਾਡੇ ਪੇਕਿਆਂ ਦਾ ਤੇ ਮੇਰਾ ਕੀ ਮੁਕਾਬਲਾ? ਕੋਈ ਮੁਕਾਬਲਾ ਨਹੀਂ।
ਮੇਰੀ ਗੱਲ ਸੁਣ ਪੁੱਤ, ਗੱਲ ਇੱਥੇ ਮੁਕਾਬਲੇ ਤੇ ਨਹੀਂ ਹੈਗੀ। ਠੰਡੇ ਦਿਮਾਗ ਨਾਲ ਗੱਲ ਸੋਚ। ਗੱਲ ਵੇਖ, ਮੈਂ ਚੱਲ ਜੂੰਗੀ ਉੱਥੇ, ਹੈਨਾ, ਜਾ ਕੇ ਉੱਥੇ ਬਹੂੰਗੀ, ਲੋਕਾਂ ਨੇ ਸਾਰਿਆਂ ਨੇ ਕਹਿਣਾ, ਹੈਪੀ ਦੀ ਵਹੁਟੀ ਨਹੀਂ ਆਈ, ਪੂਜਾ ਕਿਉਂ ਨਹੀਂ ਆਈ? ਕਿਸੇ ਨੇ ਪੁੱਤ ਕਹਿਣਾ ਲੜਾਈ ਝਗੜਾ ਹੋਇਆ ਹੈ। ਫਿਰ ਉਹ ਗੱਲ ਮੈਂ ਮੂੰਹੋਂ ਕਹਿਣਾ ਨਹੀਂ ਚਾਹੁੰਦੀ। ਕਿਸੇ ਨੇ ਕਹਿਣਾ ਬਿਮਾਰ ਹੈ ਜਿਹੜੀ ਆਈ ਨਹੀਂ। ਤੇ ਜੇ ਮੈਂ ਕਹਿ ਤਾ ਉਹਨਾਂ ਨੂੰ ਬਿਮਾਰ ਆ, ਚੱਲ ਝੂਠ ਬੋਲ ਦਿੰਦੀ ਮੈਂ। ਪਹਿਲੀ ਗੱਲ ਤਾਂ ਇਹੋ ਜਿਹੀ ਸੜ ਜੇ ਮੇਰੀ ਜ਼ਬਾਨ, ਆਪਣੀ ਨੂੰਹ ਧੀ ਬਾਰੇ ਤੇ ਕਹਿਣੀ ਨਹੀਂ ਚਾਹੀਦੀ। ਜੇ ਮੰਨ ਲਾ ਮੈਂ ਕਹਿ ਦਿੰਦੀ ਉਹ ਬਿਮਾਰ ਹੈ, ਆ ਨਹੀਂ ਸਕੀ, ਅਗਲੇ ਕਹਿਣ ਰਿਸ਼ਤੇਦਾਰ ਭੈਣ ਭਰਾ, ਚੱਲ ਆ ਆਪਾਂ ਪਤਾ ਲੈ ਆਉਂਦੇ ਆ, ਉਹਨੂੰ ਗੱਡੀ 'ਚ ਪਾ ਕੇ ਇੱਥੇ ਲੈ ਆਉਂਦੇ ਆ, ਇੱਥੇ ਬਹਿ ਕੇ ਨੂੰਹ ਧੀ ਰੌਣਕਾਂ ਵੇਖੇ। ਫੇਰ ਜੇ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਇਹ ਸਹੇਲੀ ਦੇ ਨੂੰ ਇਹਨੇ ਮੁੱਖ ਰੱਖਿਆ, ਸਹੇਲੀ ਦੇ ਵਿਆਹ ਗਈ ਆ, ਤੇ ਫੇਰ ਤੂੰ ਦੱਸ ਕਿਉਂ ਸ਼ਰੀਕੇ ਭਾਈਚਾਰੇ ਕੋਲ ਮੇਰੇ ਪੇਕਿਆਂ ਦੇ ਸਿਰ ਤੇ ਛਿੱਤਰ ਮਰਵਾਣੇ ਬੁੱਢੇ ਵਰੇ? ਮੈਂ ਤਾਂ ਪੇਕਿਆਂ 'ਚ ਕਿਸੇ ਨੂੰ ਕੁਸਕਣ ਨਹੀਂ ਦਿੱਤਾ ਤੇ ਤੂੰ ਹੁਣ ਮੈਨੂੰ ਗੱਲਾਂ ਸੁਣਾਣੀਆਂ। ਇੱਕ ਅੱਗ ਲੱਗ ਜੇ ਤੇਰੀ ਸਹੇਲੀ ਨੂੰ।
ਮੈਨੂੰ ਨਹੀਂ ਪਤਾ ਤੁਸੀਂ ਕਿਹੜਾ ਬਹਾਨਾ ਮਾਰਨਾ, ਜੋ ਮਰਜ਼ੀ ਕਹਿ ਦੇਣਾ, ਮੇਰੀ ਨੂੰਹ ਬਿਮਾਰ ਹੈਗੀ ਆ, ਕਹਿ ਦੇਣਾ।
ਹੈ ਕਲਿਆਣੀ, ਐਡੀ ਤੈਨੂੰ ਸਹੇਲੀ ਦੇ ਵਿਆਹ ਦੇ ਜਾਣ ਦੀ ਅੱਗ ਲੱਗੀ ਆ ਕਿ ਆਪਣੇ ਬਾਰੇ ਮਾੜਾ ਸੋਚਣ ਡਈ ਆ।
ਉਹ ਵਿਆਹ ਛੱਡ ਕੇ ਨਾ ਕੋਈ ਨਹੀਂ ਇੱਥੇ ਪਤਾ ਲੈਣ ਆਉਣ ਲੱਗਾ। ਸਾਰਿਆਂ ਨੂੰ ਉੱਥੇ ਉਲਝੇ ਹੋਣਾ ਵੈ ਤੇ ਉਹ ਮੇਰਾ ਪਤਾ ਲੈਣ ਗੱਡੀ 'ਚ ਬਹਿ ਕੇ ਕੋਈ ਨਹੀਂ ਆਉਂਦਾ ਤੇ ਨਾ ਹੀ ਮੈਨੂੰ ਖੜਨ ਵਾਸਤੇ ਆਉਂਦਾ।
ਮੇਰੀ ਗੱਲ ਸੁਣ ਪੁੱਤ, ਦੂਰ ਦੀ ਸੋਚ, ਦੂਰ ਦੀ ਸੋਚ। ਚੱਲ ਇਸ ਤਰ੍ਹਾਂ ਕਰਦੇ ਆ, ਆਪਾਂ ਤੇਰੇ ਮਾਮੇ ਘਰ ਜਾਂਦੇ ਆ, ਉੱਥੇ ਘੰਟਾ 2 ਘੰਟੇ ਬਵਾਂਗੇ ਤੇ ਤੇਰੇ ਮਾਮੇ ਨੂੰ ਕਹਿ ਦਾਂਗੇ ਕਿ ਇਹਦੀ ਸਹੇਲੀ ਦਾ ਵਿਆਹ ਆ, ਚੱਲ ਆਪਾਂ ਉਧਰ ਸਗਨ ਦੇ ਆਨੇ। ਇਸ ਤਰ੍ਹਾਂ ਕਰਦੇ ਪੁੱਤ, ਪਾਸੇ ਰੱਖੀ ਦੇ ਹੁੰਦੇ।
ਬਹੁਤੀ ਗੱਲ ਹੈ ਨਾ, ਤੁਹਾਨੂੰ ਬਹੁਤਾ ਹੀ ਹੈਗਾ ਵੈ। ਤੇ ਜਦੋਂ ਵਿਆਹ ਹੋ ਜਾਊਗਾ, ਡੋਲੀ ਘਰੇ ਆ ਜਾਊਗੀ, ਹੈਨਾ, ਤੇ ਉਹ ਸਾਰੇ ਮੂੰਹ ਦਿਖਾਈ ਕਰਨ ਲੱਗਣਗੇ, ਮੈਂ ਉਦੋਂ ਪਹੁੰਚ ਜਾਂਗੀ।
ਨਹੀਂ, ਉਦੋਂ ਕੀ ਕਰਨਾ ਈ? ਉਦੋਂ ਕੀ ਕਰਨਾ ਈ ਤੂੰ?
ਤੇ ਲੈ, ਉਦੋਂ ਵੀ ਤਾਂ ਹੁੰਦਾ ਹੀ ਆ ਕੋਈ ਸਗਨ ਵਿਹਾਰ, ਮੈਂ ਉਦੋਂ ਆ ਜਾਊਂਗੀ।
ਨਹੀਂ, ਨੂੰਹ ਮੇਰੀ ਅਮਰੀਕਾ ਗਈ ਸੀ ਕਿ ਜਹਾਜ਼ ਲੇਟ ਹੋ ਗਿਆ ਤੇ ਆਂਦੀ ਬਾਕੀ ਉੱਥੇ ਪਹੁੰਚੀ ਆ? ਕਿਸ ਤਰ੍ਹਾਂ ਦੀ ਗੱਲ ਕਰਨ ਡਈ ਆ ਤੂੰ?
ਹਾਏ ਹਾਏ ਮੰਮੀ, ਕਿਉਂ ਮੇਰਾ ਦਿਮਾਗ ਖਾਈ ਜਾਂਦੇ ਹੋ?
ਤੇਰਾ ਦਿਮਾਗ ਹੋਵੇ ਤੇ ਮੈਂ ਖਾਵਾਂ, ਤੇਰੇ ਤਾਂ ਦਿਮਾਗ ਹੈਗਾ ਹੀ ਨਹੀਂ। ਹੈਪੀ ਨੂੰ ਵੀ ਪਤਾ ਨਹੀਂ ਕੀ ਸਿਖਾਤਾ ਈ ਤੂੰ, ਉਹ ਵੀ ਮੁੰਡਾ ਇੱਕੋ ਗੱਲ ਹੀ ਕਹੀ ਜਾਂਦਾ, ਮੰਮੀ ਜੀ ਜਾਣ ਦਵੋ, ਮੰਮੀ ਜੀ ਜਾਣ ਦੋ। ਤੂੰ ਨਾ ਗਈ ਤੇ ਤੇਰੀ ਸਹੇਲੀ ਦਾ ਵਿਆਹ ਨਹੀਂ ਹੋਣਾ?
ਨਾ, ਜੇ ਮੇਰੇ ਜਾਏ ਬਗੈਰ ਮੇਰੀ ਸਹੇਲੀ ਦਾ ਵਿਆਹ ਹੋ ਜਾਊਗਾ ਤੇ ਮੇਰੇ ਜਾਏ ਬਗੈਰ ਮਾਮੇ ਦਾ ਵੀ ਵਿਆਹ ਹੋ ਜਾਊਗਾ ਘਰ ਦਾ।
ਪੂਜਾ, ਤੇਰੇ ਪੱਲੇ ਗੱਲ ਕਿਉਂ ਨਹੀਂ ਪੈਣ ਡਈ? ਮੈਨੂੰ ਇੱਕ ਗੱਲ ਦੱਸ, ਮੈਨੂੰ 3-4 ਦਿਨ ਹੋ ਗਏ, ਅੱਜ ਪੰਜਵਾਂ ਦਿਨ ਹੀ ਇਹੋ ਤੇਰੀ ਸਹੇਲੀ ਦਾ ਸਿਆਪਾ ਹੋ ਜਾਵੇ, ਉਹਨੇ ਸਾਡੇ ਘਰ ਵਕਤ ਪਾਇਆ ਹੈ। ਸਵੇਰੇ ਸ਼ਾਮ ਐਸੇ ਗੱਲ ਤੋਂ ਲੜਾਈ, ਐਸੇ ਲੜਾਈ। ਨਹੀਂ, ਮੇਰੀ ਗੱਲ ਸੁਣ, ਕਿਤੇ ਤੇਰੀ ਭੈਣ ਭੂਣ ਤੇ ਨਹੀਂ ਹੈਗੀ ਉਹ, ਜਿਹੜੀ ਤੁਸੀਂ ਚੁੱਕ ਕੇ ਉਹਨਾਂ ਨੂੰ ਦੇਤੀ ਹੋਵੇ? ਐਡੀ ਤੈਨੂੰ ਕਾਹਦੀ ਆਖਰ ਆਈ ਆ? ਕਾਹਦਾ ਤੂੰ ਘਰ 'ਚ ਜੀ ਜੀ ਨਾਲ ਕਲੇਸ਼ ਪਾਇਆ? ਸਵੇਰੇ ਤੇਰੇ ਪਾਪਾ ਬੋਲਣ ਡਏ ਸੀ, ਕਹਿੰਦੇ ਇਹਨੂੰ ਬੰਦਿਆਂ ਵਾਂਗੂ ਸਮਝਾ ਦੇ, ਮੈਂ ਚੰਗਾ ਨਹੀਂ ਲੱਗਦਾ ਨੂੰਹ ਧੀ ਸਾਹਮਣੇ ਗੱਲ ਕਰਦਾ।
ਤੇ ਚੰਗਾ ਕੀਤਾ ਨਾ ਨਹੀਂ ਬੋਲੇ ਤੇ। ਅੱਛਾ।
ਹਾਂ।
ਮੁੱਕਦੀ ਗੱਲ।
ਹਾਂ, ਚੰਗਾ ਕੀਤਾ, ਕਿਉਂਕਿ ਜਿਸ ਤਰ੍ਹਾਂ ਦੀ ਤੂੰ ਹੋਈ ਪਈ ਆ ਨਾ, ਤੇਰੀ ਜ਼ਬਾਨ, ਤੂੰ ਤਾਂ ਸਹੁਰੇ ਨੂੰ ਬੋਲਣ ਲੱਗੇ ਮਿੰਟ 'ਚ ਲੈਣਾ, ਤੂੰ ਤਾਂ ਉਹਨਾਂ ਨੂੰ ਵੀ ਕਹਿ ਦੇਣਾ ਸੀ।
ਤੁਹਾਡੇ ਵੀ ਪੱਲੇ 4 ਦਿਨ ਹੋ ਗਏ, ਮੈਂ ਇੱਕੋ ਗੱਲ ਕਹੀ ਜਾਨੀ ਆ, ਬੋਲੀ ਜਾਨੀ ਆ, ਤੁਹਾਡੇ ਵੀ ਪੱਲੇ ਗੱਲ ਪਈ ਥੋੜੀ ਆ। ਆ ਖਾਲੀ ਦਾ ਖਾਲੀ ਰਹਿ ਗਿਆ।
ਪੂਜਾ, ਕਿਸੇ ਪਿੱਛੇ ਆਪਣੇ ਘਰ 'ਚ ਲੜਾਈ ਨਹੀਂ ਪਾਈ ਦੀ ਹੁੰਦੀ।
ਅੱਛਾ, ਮੇਰੀ ਗੱਲ ਸੁਣੋ, ਮੁੱਕਦੀ ਗੱਲ ਇਹ ਆ ਨਾ ਕਿ ਤੁਸੀਂ ਮੈਨੂੰ ਇਸ ਘਰ ਚੋਂ ਆਪਣੀ ਸਹੇਲੀ ਦੇ ਵਿਆਹ ਤੇ ਨਹੀਂ ਜਾਣ ਦੇਣਾ ਨਾ।
ਮੈਂ ਕਹਿੰਦੀ ਤੂੰ ਜਾ ਕੇ ਵਿਖਾ, ਆ ਤੇਰੀਆਂ ਲੱਤਾਂ ਨਾ ਮੈਂ ਤੋੜਤੀਆਂ ਤੇ ਫੇਰ ਵੇਖੀ ਤੂੰ।
ਅੱਛਾ।
ਭਾਵੇਂ ਤੂੰ ਹੈਪੀ ਨੂੰ ਕਹਿ ਲਵੇਂ।
ਉਹ ਤੇ ਮੈਂ ਹੁਣ ਕਹਿਣਾ ਹੀ ਕਹਿਣਾ ਵਾ। ਆ ਇਸ ਘਰ ਚੋਂ ਤੁਸੀਂ ਮੈਨੂੰ ਨਹੀਂ ਨਾ ਜਾਣ ਦੇਣਾ।
ਨਹੀਂ ਜਾਣ ਦੇਣਾ ਮੈਂ ਤੈਨੂੰ ਇਸ ਘਰ ਦੇ ਵਿੱਚੋਂ, ਇਹ ਦਹਿਲੀਜ਼ ਨਹੀਂ ਟੱਪਣ, ਤੈਨੂੰ ਮੈਂ ਸਹੇਲੀ ਦੇ ਵਿਆਹ ਨਹੀਂ ਜਾਣ ਦੇਣਾ, ਭਾਵੇਂ ਮੈਂ ਵੀ ਆਪਣੇ ਪੇਕਿਆਂ ਦਾ ਫੰਕਸ਼ਨ ਛੱਡ ਦੇਵਾਂ। ਇਹ ਫਿਰ ਜਿੱਦ ਤੇ ਆਈ ਹੈ ਨਾ, ਚੱਲ ਫਿਰ ਵੇਖ ਤੇ ਨੂੰਹ ਸੱਸ ਦੀ ਜਿੱਦ। ਮੈਂ ਵੀ ਆਪਣੇ ਭਰਾ ਨੂੰ ਫੋਨ ਕਰ ਦੇਣੀ ਆ ਕਿ ਵੀਰਾ, ਮੈਨੂੰ ਕੋਈ ਕੰਮ ਪੈ ਗਿਆ, ਮੈਂ ਨਹੀਂ ਆਣਾ। ਨਾ ਤੂੰ ਜਾਏਂਗੀ ਤੇ ਨਾ ਮੈਂ ਜਾਵਾਂਗੀ। ਚੱਲ।
ਜਾਣਾ ਤੇ ਮੈਂ ਆਪਣੀ ਸਹੇਲੀ ਦੇ ਵਿਆਹ ਤੇ ਹੈਗਾ ਹੀ ਹੈਗਾ। ਤੇ ਹੁਣ ਮੈਂ ਪਤਾ ਕੀ ਕਰਨਾ ਹੈ? ਮੈਂ ਆਪਣਾ ਬੋਰੀ ਬਿਸਤਰ ਟੈਚੀ 'ਚ ਪਾਣ ਲੱਗੀ, ਚਾਰ ਕੱਪੜੇ, ਤੇ ਮੈਂ ਚੱਲੀ ਜੀ ਆਪਣੇ ਪੇਕੇ।
ਪੇਕੇ ਕੀ ਕਰਨ ਚੱਲੀ ਆ?
ਮੈਂ ਹੁਣ ਉੱਥੇ ਜਾਵਾਂਗੀ ਤੇ ਉਧਰੋਂ ਤਿਆਰ ਹੋ ਕੇ ਵਿਆਹ ਤੇ ਜਾਵਾਂਗੀ। ਇਸ ਘਰ ਚੋਂ ਨਹੀਂ ਨਾ ਤੁਸੀਂ ਮੈਨੂੰ ਜਾਣ ਦੇਣਾ, ਆਹ ਦਹਿਲੀਜ਼ ਨਹੀਂ ਨਾ ਟੱਪਣ ਦੇਣੀ, ਤੇ ਮੈਂ ਆਪਣੇ ਪੇਕਿਆਂ ਦੀ ਦਹਿਲੀਜ਼ ਟੱਪ ਜਾਂਗੀ।
ਤੈਨੂੰ ਹੈਪੀ ਕਰਨ ਦੇਗਾ ਇਸ ਤਰ੍ਹਾਂ?
ਹੋਊਗਾ ਕਿਉਂ ਨਹੀਂ, ਮੇਰੇ ਨਾਲ ਉਹ ਵੀ ਜ਼ਰੂਰ ਜਾਊਗਾ ਹੀ ਜਾਊਗਾ। ਉਹਦੇ ਵੀ ਕੱਪੜੇ ਮੈਂ ਨਾਲ ਹੀ ਲੈ ਕੇ ਜਾਊਂਗੀ।
ਤੂੰ ਨਾ ਵਿਆਹ ਤੇ ਮੈਂ ਭਾਵੇਂ ਆਪਣੇ ਭਰਾ ਦੇ ਮੁੰਡੇ ਦੇ ਜਾਵਾਂ, ਭਾਵੇਂ ਨਾ ਜਾਵਾਂ, ਤੂੰ ਨਾ ਬੋਰੀ ਬਿਸਤਰਾ ਚੁੱਕ, ਨਿਕਲ ਇੱਥੋਂ, ਨਿਕਲ। ਤੈਨੂੰ ਸਹੇਲੀ ਜ਼ਰੂਰੀ ਹੋ ਗਈ ਨਾ, ਸਹੇਲੀ ਪਿੱਛੇ ਤੂੰ ਇੰਨੀ ਵਧੀਆ ਇਸ ਘਰ ਦੀ ਨੂੰਹ, ਇੰਨੇ ਵਧੀਆ ਤੂੰ ਹਰ ਰਿਸ਼ਤੇ ਨਿਭਾਣ ਡਈ ਆ, ਤੇ ਅੱਜ ਇੱਕ ਵਿਆਹ ਕਰਕੇ ਛੱਡਤਾ ਈ। ਮੇਰੀ ਗੱਲ ਸੁਣ, ਜਦੋਂ ਤੇਰਾ ਮਾਮਾ ਕੋਠੀ ਬਣਾਉਣ ਡਿਆ ਸੀ ਨਾ, ਤੇ ਤੂੰ ਆਪਣੇ ਮਾਮੇ ਨੂੰ ਪਤਾ ਕੀ ਕਿਹਾ ਸੀ? ਕਿ ਮਾਮਾ ਜੀ, ਤੁਹਾਡਾ ਘਰ ਦੂਰ ਹੈਗਾ, ਕੋਈ ਚਾਹ ਪਾਣੀ ਕੁਝ ਵੀ ਆ ਨਾ, ਸਾਰਾ ਕੁਝ ਮੈਂ ਬਣਾ ਕੇ ਦਵਾਂਗੀ। ਆਪਣੇ ਘਰੋਂ ਤੂੰ ਉਹਨਾਂ ਨੂੰ ਰੋਟੀ ਨਹੀਂ ਲਿਆਣ ਦਿੱਤੀ, ਐਸ ਘਰ ਵਿੱਚ ਬਿਠਾ ਕੇ ਰੋਟੀ ਪਾਣੀ ਖਵਾਇਆ, ਇੰਨੀ ਇੱਜ਼ਤ ਖੱਟੀ ਤੂੰ, ਇੰਨੀ ਇੱਜ਼ਤ ਖੱਟੀ। ਅੱਜ ਤੂੰ ਕੀ ਕਰਨ ਡਈ ਆ ਬੇਵਕੂਫੀ ਵਾਲੀਆਂ ਗੱਲਾਂ? ਵੇਖ ਪੂਜਾ, ਜਿਹੜੀ ਆਂਦੇ ਨਾ ਇੱਜ਼ਤ ਬਣਾਉਣ ਲੱਗਿਆਂ ਨੂੰ ਬੜਾ ਟਾਈਮ ਲੱਗਦਾ ਤੇ ਗਵਾਉਣ ਲੱਗਿਆ ਮਿੰਟ ਲੱਗਦਾ। ਮੈਂ ਤੈਨੂੰ ਇਹ ਬਿਲਕੁਲ ਨਹੀਂ ਕਹਿਣ ਡਈ ਕਿ ਤੂੰ ਨਾ ਜਾ, ਪਰ ਜਦੋਂ ਨੂੰਹ ਹੋਵੇ ਨਾ, ਉਹਨੂੰ ਹਰ ਪਾਸਾ ਰੱਖਣਾ ਪੈਂਦਾ। ਸਮਝਦਾਰੀ ਵਰਤ ਪੂਜਾ, ਸਮਝਦਾਰੀ ਵਰਤ।
ਮੈਂ ਸਮਝਦਾਰੀ ਵਰਤ ਲਈ ਹੈ, ਮੇਰੇ ਬਾਕੀ ਪਾਸਿਆਂ ਦਾ ਨਹੀਂ ਪਤਾ। ਚੱਲੀ ਮੈਂ ਹੁਣ ਆਪਣੇ ਪੇਕੇ ਤੇ ਮੈਂ ਉਧਰੋਂ ਆਪੇ ਚੱਲ ਜਾਂਗੀ। ਬਾਕੀ ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ। ਐਵੇਂ ਮੇਰਾ ਵੀ ਦਿਮਾਗ ਹਿਲਾ ਹੀ ਛੱਡਿਆ।
ਇਹਨੂੰ ਕੀ ਹੋ ਗਿਆ? ਇਹ ਰਿਸ਼ਤਿਆਂ ਦੀ ਅਹਿਮੀਅਤ ਨੂੰ ਸਮਝਣ ਨਹੀਂ ਡਈ। ਤੂੰ ਸਹੇਲੀ ਪਿੱਛੇ ਤੂੰ ਆਪਣੇ ਸਹੁਰਿਆਂ ਨਾਲ ਵਿਗਾੜਨ ਡਈ ਆ, ਜਿਹੜੇ ਹਰ ਜਗ੍ਹਾ ਦੇ ਵਿੱਚ ਪੂਜਾ ਪੂਜਾ ਕਰਦੇ ਰਹਿੰਦੇ ਸੀ ਕਿ ਪੂਜਾ ਬਹੁਤ ਚੰਗੀ ਆ। ਜੇ ਪੂਜਾ ਤੂੰ ਅੱਜ ਉਹਨਾਂ ਦੇ ਢੰਗ ਤੇ ਨਾ ਨਾ ਪਹੁੰਚੀ ਤੇ ਪੁੱਤਰ, ਕੀ ਗੱਲ ਕਵਾਂ ਤੇ ਕੀ ਨਾ ਕਵਾਂ। ਪੂਜਾ ਵੇਖ ਲਾ, ਹੱਥ ਜੋੜਦੀ ਆਂ, ਰੁਕ ਜਾ, ਨਾ ਜਾ।
ਹੁਣ ਤੇ ਮੈਂ ਜਾਣਾ ਹੀ ਜਾਣਾ ਜੇ, ਹੁਣ ਤੇ ਮੈਂ ਬਸ ਚੱਲੀ ਆ।
ਜਾ, ਖਾ ਖਸਮਾਂ ਨੂੰ ਜਾ ਕੇ।
ਮੰਜੂ, ਮੰਜੂ ਕਿੱਥੇ ਐ?
ਹਾਂਜੀ, ਦੱਸੋ।
ਸਵੇਰ ਦੇ ਕੰਮ ਹੀ ਕਰੀ ਜਾਣੇ ਆ। ਪਰਸੋਂ ਵਿਆਹ ਹੈਗਾ ਈ ਤੇ ਜਿਹੜਾ ਕੰਮ ਕਰਨਾ ਪਹਿਲਾਂ ਉਹ ਕਰਕੇ ਆਈਏ।
ਤੁਸੀਂ ਚਿੰਤਾ ਕਿਉਂ ਕਰਦੇ ਪਏ? ਕਰ ਲੈਣੀ, ਸਿਹਰਾ ਹੀ ਲੈਣਾ ਨਾ ਬਸ।
ਆਹੋ, ਤੇ ਮੈਂ ਤਾਂ ਸਵੇਰ ਦੀ ਤਿਆਰ ਹੋ ਕੇ ਬੈਠੀ ਆ।
ਤੇ ਸਿਹਰਾ ਕਿਹੜਾ ਐਡਾ ਭਾਰਾ ਹੋਣਾ ਜੇ ਤੁਸੀਂ ਤਿਆਰ ਹੋ ਕੇ ਬੈਠੇ ਹੋ? ਮੈਂ ਆਪੇ ਫੜ ਲਿਆਣਾ ਬਾਜ਼ਾਰ ਜਾਂਦੀ ਜਾਂਦੀ।
ਚਲ ਇਹ ਠੀਕ ਹੀ, ਮੈਂ ਅੱਗੇ ਕਹਿੰਦੀ ਸੀ, ਠੰਡ ਦੀ ਮੈਨੂੰ ਨਾ ਹੀ ਲਿਜਾ, ਮੇਰੇ ਗੋਡੇ ਗਾਡੇ ਬਹੁਤ ਦਰਦ ਕਰਦੇ ਪਏ।
ਕੋਈ ਗੱਲ ਨੀ, ਮੈਂ ਲੈ ਆਵਾਂਗੀ ਸਿਹਰਾ, ਤੇ ਹੋਰ ਵੀ ਕੁਛ ਲੈਣਾ ਤੇ ਮੈਨੂੰ ਦੱਸ ਦਿਓ।
ਦੇਖ ਲੈ, ਘਰ ਦਾ ਜਿਹੜਾ ਸਮਾਨ ਆਉਣ ਵਾਲਾ ਤੇ ਉਹ ਲੈ ਆਣਾ।
ਨੀ ਪ੍ਰਿਆ, ਆ ਮੇਰਾ ਸਮਾਨ ਵੀ ਫੜ ਲੈ ਤੇ ਅਟੈਚੀ ਵੀ ਲੈ ਕੇ ਅੰਦਰ ਆ।
ਲੈ, ਇਹ ਪੂਜਾ ਆ ਗਈ ਓ।
ਚਲੋ ਬਾਜ਼ਾਰ ਆਈ ਹੋਣੀ, ਥੋੜਾ ਕੰਮ ਕੁਮ ਹੋਣਾ ਤੇ ਫੰਕਸ਼ਨ ਜੋ ਹੈਗਾ।
ਹਾਂ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤਰ, ਕੀ ਹਾਲ ਹੈ? ਠੀਕ ਹੈ?
ਉਹ ਰੱਖ ਦੇ, ਰੱਖ ਦੇ ਅੰਦਰ, ਕਮਰੇ 'ਚ ਰੱਖ ਦੇ ਅਟੈਚੀ।
ਨੀ ਕੀ ਹੋਇਆ? ਅਟੈਚੀ ਕਾਹਦੇ ਵਾਸਤੇ ਚੁੱਕ ਲਿਆਈ ਐ? ਮੇਰੇ ਵਾਸਤੇ ਲੈ ਕੇ ਆਈ ਐ ਸੂਟ ਸਾਟ?
ਉਹ ਨਹੀਂ, ਸੂਟ ਸਾਟ ਨਹੀਂ ਭਾਬੀ।
ਹਾਂ।
ਮੈਂ ਨਾ ਹੁਣ ਇੱਥੇ ਰਹਿਣ ਆਈ ਆ।
ਲੈ, ਤੇਰੇ ਘਰ ਵਿਆਹ ਤੇ ਤੂੰ ਕੱਲ ਰਹਿਣ ਆਈ ਆ?
ਉਹ ਕਿਹੜਾ ਵਿਆਹ, ਛੱਡੋ ਪਰੇ।
ਨੀ ਤੇਰੇ ਮਾਮੇ ਸਹੁਰੇ ਦੇ ਮੁੰਡੇ ਦਾ ਵਿਆਹ ਨਹੀਂ ਆ? ਸਾਨੂੰ ਵੀ ਡੱਬਾ ਕਾਰਡ ਆਇਆ ਈ, ਇਨਵਾਈਟ ਕੀਤਾ ਸਾਨੂੰ ਵੀ, ਅਸੀਂ ਵੀ ਜਾਣਾ ਹੈ। ਇਹ ਵੇਖ ਮੰਜੂ ਚੱਲੀ ਬਾਜ਼ਾਰ ਸਿਹਰਾ ਸੂਰਾ ਲੈਣ।
ਇੱਕ ਤੇ ਉਧਰ ਦਿਮਾਗ ਖਰਾਬ ਕੀਤਾ ਹੋਇਆ ਸੀ, ਹੁਣ ਤੁਸੀਂ ਵੀ ਸ਼ੁਰੂ ਹੋਏ ਹੋ, ਮਾਮੇ ਦੇ ਮੁੰਡੇ ਦਾ ਵਿਆਹ, ਮਾਮੇ ਦੇ ਮੁੰਡੇ ਦਾ ਵਿਆਹ। ਮੇਰੀ ਸੁਣ ਲਓ ਗੱਲ, ਮੈਂ ਤੇ ਆਪਣੇ ਮਾਮੇ ਸਹੁਰੇ ਦੇ ਮੁੰਡੇ ਦੇ ਵਿਆਹ ਤੇ ਕੋਈ ਨਹੀਂ ਜੇ ਜਾਣਾ।
ਨੀ ਕੀ ਹੋਇਆ? ਲੜਾਈ ਹੋ ਗਈ ਉਧਰ?
ਇਹ ਲੜ ਕੇ ਆਈ ਲੱਗਦੀ ਓ।
ਉਹ ਨਹੀਂ, ਲੜਾਈ ਲੜੂਈ ਤਾਂ ਕੋਈ ਨਹੀਂ ਹੋਈ।
ਤੇ ਫਿਰ ਕੀ ਗੱਲ ਹੈ?
ਇਹ ਪਤਾ ਗੱਲ ਕੀ ਈ? ਉਹ ਹੈਪੀ ਨੂੰ ਨਾ ਡਰੈਸਾਂ ਨਹੀਂ ਪਸੰਦ ਹੈਗੀਆਂ। ਇਹ ਕਹਿੰਦੀ ਹੋਣੀ ਮੈਂ ਲਹਿੰਗਾ ਲੈਣਾ ਤੇ ਉਹ ਕਹਿੰਦਾ ਨਾ ਸੂਟ ਪਾ।
ਲਹਿੰਗੇ ਨੀ ਇਹਨੂੰ ਪਸੰਦ ਹੈਗੇ, ਡਰੈਸ ਲੈਣੀ ਸੀ ਤੂੰ, ਤੇ ਤੂੰ ਉਸ ਤਰ੍ਹਾਂ ਕਹਿ ਦਿੰਦੀ, ਮੇਰੀ ਕੋਈ ਪਾ ਲੈਂਦੀ।
ਉਹ ਭਾਬੀ ਤੇ ਮੰਮੀ, ਉਹ ਤੇ ਸੂਟਾਂ ਤੇ ਡਰੈਸਾਂ ਤੋਂ ਬਾਹਰ ਵੀ ਨਿਕਲ ਜਿਆ ਕਰੋ, ਇਹੋ ਹੀ ਗੱਲਾਂ ਸੋਚਦੇ ਰਹਿੰਦੇ ਜੇ। ਗੱਲ ਦਰਅਸਲ ਪਤਾ ਕੀ ਹੈਗੀ ਆ, ਉਹ ਮੇਰੀ ਜਿਹੜੀ ਸਹੇਲੀ ਨਹੀਂ ਹੈਗੀ, ਸਹੇਲੀ ਕਿੱਟੀ?
ਆਹੋ।
ਉਹਦੇ ਨਾਲ ਜਿਹੜੀ ਉਹਦੀ ਗੁਆਂਢਣ ਆਈ ਸੀ ਨਵੀਂ, ਉਹਦੀ ਕੁੜੀ ਦਾ ਵਿਆਹ, ਕਿਉਂਕਿ ਉਹ ਵੀ ਮੇਰੀ ਸਹੇਲੀ ਬਣ ਗਈ ਆ, ਉਹ ਕਿਰਨ।
ਹਾਂ। ਅੱਛਾ।
ਉਹਦਾ ਹੈਗਾ ਵਿਆਹ। ਉਹ ਤੇ ਉਹਦਾ ਵੀ ਵਿਆਹ 28 ਨਵੰਬਰ ਨੂੰ ਹੀ ਹੈ ਤੇ ਮੇਰੇ ਮਾਮੇ ਸਹੁਰੇ ਦਾ ਵਿਆਹ ਵੀ ਮੁੰਡੇ ਦਾ 28 ਨਵੰਬਰ ਨੂੰ ਹੀ ਹੈ। ਤੇ ਮੈਂ ਤੇ ਹੁਣ ਮੰਮੀ ਨੂੰ ਕਹਿ ਤਾ ਕਿ ਮੈਂ ਮਾਮੇ ਸਹੁਰੇ ਦੇ ਮੁੰਡੇ ਦੇ ਵਿਆਹ ਤੇ ਨਹੀਂ ਜਾਣਾ, ਮੈਂ ਆਪਣੀ ਸਹੇਲੀ ਕਿਰਨ ਦੇ ਵਿਆਹ ਤੇ ਹੀ ਜਾਣਾ ਜਾਣਾ, ਤੇ ਮੈਂ ਸਾਰੇ ਫੰਕਸ਼ਨ ਅਟੈਂਡ ਕਰਨੇ ਆ, ਕੋਈ ਨਹੀਂ ਛੱਡਣਾ। ਇਸ ਕਰਕੇ ਇਸ ਗੱਲ ਦੀ ਲੜਾਈ ਪਈ ਹੈ ਤੇ ਮੈਂ ਟੈਚੀ ਚੁੱਕ ਕੇ ਇੱਥੇ ਆ ਗਈ ਆ।
ਨਹੀਂ ਆ ਗਈ ਹੈ? ਕੀ ਮਤਲਬ ਤੇਰਾ?
ਮਤਲਬ ਉਹੀ, ਮੇਰੀ ਸੱਸ ਕਹਿੰਦੀ ਸੀ ਕਿ ਮੈਂ ਤੈਨੂੰ ਆਪਣੇ ਸਹੁਰਿਓਂ, ਇਸ ਘਰ ਚੋਂ ਤੈਨੂੰ ਪੈਰ ਨਹੀਂ ਪੁੱਟਣ ਦੇਣਾ, ਇੱਥੋਂ ਮੈਂ ਆਪਣੀ ਸਹੇਲੀ ਦੇ ਵਿਆਹ ਨਹੀਂ ਜਾਣ ਦੇਣਾ। ਤੇ ਇਸੇ ਕਰਕੇ ਮੈਂ ਆਪਣੇ ਕੱਪੜੇ ਪਾਏ ਆ, ਟੈਚੀ ਚੁੱਕਿਆ ਤੇ ਮੈਂ ਆਪਣੇ ਪੇਕੇ ਆ ਗਈ ਆ। ਮੈਂ ਕਿਹਾ ਉੱਥੋਂ ਨਹੀਂ ਨਾ ਜਾਣ ਦੇਣਾ, ਪੇਕਿਓਂ ਤੇ ਮੈਂ ਜਾ ਹੀ ਸਕਦੀ ਆ ਨਾ, ਇੱਥੇ ਥੋੜੀ ਕੋਈ ਮੈਨੂੰ ਰੋਕਦਾ ਏ।
ਰੋਕਦਾ? ਮੈਂ ਬੈਠੀ ਆ ਜੇ, ਅਕਲ ਨੂੰ ਹੱਥ ਮਾਰ ਕਿਤੇ। ਸਹੁਰਿਆਂ ਵਾਲੀ ਆ, ਹੁਣ ਕੋਈ ਕੁਆਰੀ ਨਹੀਂ ਹੈਗੀ ਜਿੱਥੇ ਦਿਲ ਕਰੇ ਉੱਡੀ ਫਿਰੇ। ਪਹਿਲਾ ਤੇਰਾ ਫਰਜ਼ ਸਹੁਰਿਆਂ ਵੱਲ ਹੈਗਾ ਈ, ਮੈਂ ਤੁਹਾਨੂੰ ਦੱਸ ਦਿੱਤਾ। ਜੇ ਸੱਸ ਨੇ ਕਿਹਾ ਨਾ ਮੈਂ ਇੱਥੋਂ ਪੈਰ ਨਹੀਂ ਪੁੱਟਣ ਦੇਣਾ, ਤੇ ਮੈਂ ਵੀ ਨਹੀਂ ਪੁੱਟਣ ਦੇਣਾ। ਪਹਿਲਾਂ ਸਹੁਰਿਆਂ ਵੱਲ ਜਾਣਾ ਤੂੰ।
ਪੂਜਾ, ਮੇਰੀ ਗੱਲ ਸੁਣ, ਜੇ ਤੂੰ ਸਹੁਰਿਆਂ ਦੇ ਫੰਕਸ਼ਨ 'ਚ ਨਹੀਂ ਜਾਏਗੀ, ਅਸੀਂ ਮੰਮੀ ਤੇ ਮੈਂ ਚਲੇ ਜਾਵਾਂਗੇ, ਚੰਗਾ ਲੱਗੇਗਾ? ਉਹਨਾਂ ਨੇ ਕਹਿਣਾ ਧੀ ਆਈ ਨਹੀਂ ਤੇ ਭਰਜਾਈ ਤੇ ਮਾਂ ਆ ਗਈਆਂ ਵਾ। ਪਹਿਲਾਂ ਮੇਰੀ ਗੱਲ ਸੁਣ ਪੁੱਤਰ, ਪਹਿਲਾਂ ਸਹੁਰਿਆਂ ਦੇ ਫੰਕਸ਼ਨ ਹੁੰਦੇ ਆ, ਸਹੇਲੀ ਦਾ ਕੀ ਹੈ? ਸਹੇਲੀ ਵੀ ਬਾਅਦ ਚ ਭੁਗਤ ਜਾਏਗੀ। ਆਪੇ ਸੋਚ, ਜਦੋਂ ਤੇਰਾ ਵਿਆਹ ਸੀ ਤੇ ਮੇਰੇ ਭਰਾ ਦਾ ਵੀ ਤੇ ਵਿਆਹ ਸੀ ਨਾ, ਦੱਸ। ਤੇ ਮੈਂ ਤੇਰੇ ਵਿਆਹ ਨੂੰ ਜ਼ਿਆਦਾ ਅਹਿਮੀਅਤ ਰੱਖੀ ਸੀ ਕਿ ਨਹੀਂ, ਮੇਰੀ ਨਨਾਣ ਦਾ ਵਿਆਹ ਹੈਗਾ ਵਾ, ਤੇ ਕੀ ਹੈ, ਮੈਂ ਦੋਨੇ ਫੰਕਸ਼ਨ ਭੁਗਤਾਏ ਨਹੀਂ ਸੀ?
ਪਰ ਭਾਬੀ, ਹੁਣ ਉਹ ਮੇਰੀ ਕਿੰਨੀ ਖਾਸ ਸਹੇਲੀ ਹੈ।
ਪੁੱਤ, ਮੇਰੀ ਗੱਲ ਸੁਣ ਲੈ, ਕੋਈ ਗੱਲ ਨਹੀਂ, ਦੋਵੇਂ ਭੁਗਤ ਜਾਣਗੇ। ਪਹਿਲਾਂ ਤੇਰਾ ਫਰਜ਼ ਉੱਧਰ ਦਾ ਹੈਗਾ ਈ। ਦੇਖ ਜੇ ਪੁੱਤ, ਹੁਣ ਤੂੰ ਕੁਆਰੀ ਨਹੀਂ ਹੈਗੀ, ਵਿਆਹੀ ਹੋਈ ਐ, ਉਸ ਘਰ ਦੀ ਇੱਜ਼ਤ ਹੈਗੀ ਐ। ਤੂੰ ਨਾ ਜਾਏਂਗੀ ਤੇ ਲੋਕੀ ਉਹਨਾਂ ਨੀ ਗੱਲਾਂ ਕਰਨਗੇ? ਤੇਰੇ ਸਹੁਰਿਆਂ ਦੀ ਵੀ ਬਦਨਾਮੀ ਹੋਏਗੀ ਵੀ ਨੂੰਹ ਕਿੱਥੇ ਹੈਗੀ ਹੈ। ਤਾਂ ਅਸੀਂ ਵੀ ਜਾਂਦੇ ਚੰਗੇ ਨਹੀਂ ਲੱਗਦੇ ਤੇਰੇ ਬਿਨਾਂ। ਮੇਰੀ ਗੱਲ ਸੁਣ, ਸਹੇਲੀ ਫੇਰ ਭੁਗਤ ਜਾਏਗੀ। ਪਹਿਲਾਂ ਸਹੁਰਿਆਂ ਲਈ ਤੇਰਾ ਫਰਜ਼ ਹੈ, ਤੂੰ ਉਹਨਾਂ ਨਾਲ ਤੁਰਨਾ, ਉਹਨਾਂ ਦੀ ਇੱਜ਼ਤ ਬਣ ਕੇ ਨਾਲ ਜਾਣਾ ਉਹਨਾਂ ਨਾਲ। ਮੈਂ ਤੁਹਾਨੂੰ ਦੱਸ ਦਿੱਤਾ ਈ। ਤੇ ਪਹਿਲਾਂ ਤੂੰ ਉਹ ਭੁਗਤਾਣਾ, ਹੋਰ ਨਹੀਂ ਕਿਧਰੇ ਵੀ ਜਾਣਾ।
ਪੂਜਾ, ਸਹੀ ਕਹਿੰਦੇ ਪਏ ਮੰਮੀ।
ਏਦਾਂ ਨਾ ਬੜੀ ਬੇਇੱਜ਼ਤੀ ਹੋਣੀ ਹੈ। ਪਤਾ ਕੀ ਗੱਲ ਹੈ, ਤੇਰੀ ਸੱਸ ਨੇ ਵੀ ਸੋਚਣਾ ਵਾ ਕਿ ਮਾਂ ਭਰਜਾਈ ਨੇ ਕੁਝ ਸਮਝਾਇਆ ਨਹੀਂ ਹੈਗਾ। ਤੂੰ ਮੂੰਹ ਚੁੱਕ ਕੇ ਜੋ ਉੱਧਰ ਆ ਗਈ ਹੈ ਤੇ ਆਪਣੀ ਮੰਮੀ ਨੂੰ ਨਾਲ ਲੈ ਕੇ ਆਂਦੀ ਸਗੋਂ, ਤੇ ਦੋਨੇ ਨੂੰਹ ਸੱਸ ਮਾਮੇ ਦੇ ਘਰ ਜਾਓ ਫੰਕਸ਼ਨ ਦੇ ਵਿੱਚ। ਪਤਾ ਕਿੰਨੀ ਨੂੰਹ ਧੀ ਦੀ ਇੱਜ਼ਤ ਹੁੰਦੀ ਹੈ। ਇੱਥੋਂ ਇੱਜ਼ਤ ਖੱਟਣ ਦਾ ਤੇਰਾ ਟਾਈਮ ਸੀ, ਅੱਗੇ ਲੱਗ ਲੱਗ ਕੇ ਤੂੰ ਕੰਮ ਕਰਦੀ ਉਹਨਾਂ ਦੇ ਘਰ ਦਾ। ਤੇ ਜਦੋਂ ਉਹਨਾਂ ਦੀ ਕੋਠੀ ਬਣੀ ਸੀ, ਤੂੰ ਆਪੇ ਦੱਸਦੀ ਆ ਨਾ ਕਿ ਮਾਮਾ ਮੇਰੀ ਇੰਨੀ ਇੱਜ਼ਤ ਕਰਦਾ ਵਾ ਕਿ ਮਾਮਾ ਕਹਿੰਦਾ ਇਹੋ ਜਿਹੀ ਨੂੰਹ ਮੈਂ ਕਿਤੇ ਵੇਖੀ ਨਹੀਂ। ਤੇ ਹੁਣ ਤੇਰੀ ਸਗੋਂ ਇੱਜ਼ਤ ਖੱਟਣ ਦਾ ਹੁਣ ਸਗੋਂ ਜ਼ਿਆਦਾ ਹੈਗਾ ਸੀ ਕਿ ਸਾਰੇ ਚਾਰ ਰਿਸ਼ਤੇਦਾਰ ਆਏ ਹੋਣੇ ਸੀ, ਤੇ ਕੀ ਹੋਣਾ ਸੀ? ਸ਼ੋਭਾ ਤੇਰੀ ਹੋਣੀ ਸੀ ਤੇ ਤੇਰੇ ਨਾਲ ਤੇਰੀ ਸੱਸ ਦੀ ਵੀ ਹੋਣੀ ਸੀ। ਤੇ ਸੱਸ ਨੇ ਕਹਿਣਾ ਮੇਰੀ ਨੂੰਹ ਕਿੱਡੀ ਵਧੀਆ ਵਾ, ਤੇ ਤੂੰ ਮੂੰਹ ਚੁੱਕ ਕੇ ਇੱਧਰ ਤੁਰ ਕੇ ਆਈ ਹੈ। ਤੇ ਅਗਲੇ ਨੇ ਪਤਾ ਕੀ ਕਹਿਣਾ ਵਾ? ਪਤਾ ਨਹੀਂ ਭਰਜਾਈ ਨੇ ਹੀ ਕਿਹਾ ਹੋਣਾ ਵਾ, ਆ ਜਾ ਸਹੇਲੀ ਦੇ ਫੰਕਸ਼ਨ ਤੇ ਹੋਇਆ। ਉਹਨਾਂ ਦੀ ਤੇ ਬਦਨਾਮੀ ਜਿਹੜੀ ਹੋਣੀ ਹੋਣੀ ਹੈ, ਤੂੰ ਨਾਲ ਸਾਡੀ ਵੀ ਦੋਨਾਂ ਦੀ ਕਰਵਾ ਦੇਣੀ ਹੈ। ਇਹਦੇ ਨਾਲ ਬਿਹਤਰ ਪੁੱਤਰ ਇਹੀ ਹੈਗਾ ਵਾ, ਤੂੰ ਚੁੱਪ ਕਰਕੇ ਜਿਸ ਤਰ੍ਹਾਂ ਟੈਚੀ ਲੈ ਕੇ ਆਈ ਹੈ ਨਾ, ਉਸ ਤਰ੍ਹਾਂ ਟੈਚੀ ਲੈ ਕੇ ਵਾਪਸ ਚਲੀ ਜਾ।
ਮਾਮਾ ਇੰਨੀ ਇੱਜ਼ਤ ਮੰਜੂ ਇਹਦੀ ਕਰਦਾ, ਉਹ ਪਹਿਲਾਂ ਹੀ ਕਹਿੰਦਾ ਸੀ, ਕਹਿੰਦਾ ਮੈਂ ਨੂੰਹ ਲਿਆਣੀ ਤੇ ਪੂਜਾ ਵਰਗੀ ਲਿਆਣੀ ਹੈ, ਜਿਹਨੇ ਦੌੜ ਦੌੜ ਕੇ ਕੰਮ ਕਰਦੀ ਹੈ ਮੇਰੇ ਅੱਗੇ ਵੀ। ਤੇ ਫੇਰ ਜਦੋਂ ਕੋਠੀ ਬਣਾਈ ਸੀ, ਕਹਿੰਦੇ ਦੌੜ ਦੌੜ ਕੇ ਇਹਨੇ ਕੰਮ ਸਾਰਾ ਕੀਤਾ ਵਾ, ਤੇ ਮੈਂ ਨੂੰਹ ਵੀ ਇਹਦੇ ਵਰਗੀ ਲਿਆਣੀ ਹੈ।
ਇੱਕ ਮਿੰਟ, ਮੈਂ ਸਮਝਣ, ਭਰਜਾਈ ਦੀਆਂ ਕਿੰਨੀਆਂ ਰਸਮਾਂ ਹੁੰਦੀਆਂ, ਦੱਸ ਉਹਨਾਂ ਦਾ ਕੀ ਜਾਣਾ ਵਾ? ਜਾਣਾ ਤੇਰਾ ਜਾਣਾ ਵਾ, ਕੋਈ ਹੋਰ ਭਰਜਾਈ ਖੜੇ ਕਰ ਦਿੰਦੀ। ਜਿੰਨੇ ਵੀ ਰੀਤੀ ਰਿਵਾਜ ਕਰਨੇ ਆ ਉਹ ਦੂਜੀ ਕਰ ਦੇਗੀ। ਹੁਣ ਤੇਰਾ ਟਾਈਮ ਸੀ ਇੱਜ਼ਤ ਖੱਟਣ ਦਾ ਤੇ ਤੂੰ ਬਦਨਾਮੀ ਖੱਟਣ ਡਈ ਆ।
ਫਿਰ ਮੇਰੀ ਸਹੇਲੀ ਦਾ ਵਿਆਹ।
ਪੁੱਤ, ਜੇ ਤੂੰ ਕੁਆਰੀ ਹੁੰਦੀ ਨਾ ਤੇ ਫੇਰ ਤੂੰ ਦੀ ਸੋਹਣੀ ਲੱਗਦੀ ਸੀ। ਤੇਰੇ ਮਾਮੇ ਦੇ ਮੁੰਡੇ ਦਾ ਵੀ ਵਿਆਹ ਹੁੰਦਾ ਨਾ ਤੇ ਮੈਂ ਕਹਿ ਦਿੰਦੀ ਕੋਈ ਨੀ, ਉਹ ਆਪਣੀ ਸਹੇਲੀ ਦੇ ਵਿਆਹ ਤੇ ਗਈ ਹੈ। ਕੋਈ ਗੱਲ ਕਿਸੇ ਨੇ ਪੁੱਛਣਾ ਨਹੀਂ ਸੀ, ਕੋਈ ਬਦਨਾਮੀ ਨਹੀਂ ਸੀ ਹੋਣੀ। ਉਹ ਤੂੰ ਹੁਣ ਤੂੰ ਵਿਆਹੀ ਗਈ ਹੈ, ਤੇਰਾ ਫਰਜ਼ ਪਹਿਲਾਂ ਸਹੁਰਿਆਂ ਵਾਲਾ। ਕੋਈ ਗੱਲ ਨਹੀਂ, ਬਾਅਦ 'ਚ ਜਾ ਕੇ ਸਹੇਲੀ ਨੂੰ ਗਿਫਟ ਦੇ ਆਈ। ਹੁਣ ਤੇਰਾ ਉੱਥੇ ਜ਼ਿਆਦਾ ਜਾਣਾ ਬਣਦਾ ਵਾ, ਉੱਥੇ ਜਾ, ਉੱਥੇ ਉਹਨਾਂ ਨਾਲ ਹੱਥ ਵਟਾ ਜਾ ਕੇ, ਜਿਹੜੇ ਗੱਲ ਹੋਈ ਹੈ। ਕੋਈ ਨਹੀਂ, ਸਹੇਲੀ ਬਾਅਦ ਚ ਭੁਗਤਾ ਲਈ, ਪਹਿਲਾਂ ਸਹੁਰਿਆਂ ਦਾ ਘਰ ਦੇਖਣਾ ਮੈਂ, ਸਹੁਰੇ ਮੇਰੀ ਇੱਜ਼ਤ ਕਿੱਥੇ ਹੈਗੀ ਹੈ।
ਦੇਖ ਪੂਜਾ, ਮੰਮੀ ਬਿਲਕੁਲ ਸਹੀ ਕਹਿਣ ਡੇ, ਤੂੰ ਨਾ ਆਪਣੇ ਸਹੁਰੇ ਜਾ ਤੇ ਮੈਂ ਤੇਰੇ ਵਾਸਤੇ ਨਾ ਚਾਹ ਬਣਾਨੀ।
ਨਹੀਂ ਮੰਜੂ, ਚਾਹ ਨਹੀਂ ਪਿਲਾਣੀ, ਇਹਨੂੰ ਆਪਣੇ ਘਰ ਜਾਣ ਦੇ, ਇਹ ਟਾਈਮ ਸਿਰ ਪਹੁੰਚੇ। ਜਾ ਪੁੱਤ, ਮੇਰੀ ਸੋਹਣੀ ਧੀ, ਸਮਝਦਾਰ ਬਣ ਤੇ ਆਪਣੇ ਘਰ ਜਾ, ਇੱਜ਼ਤ ਖੱਟ ਜਾ ਕੇ।
ਠੀਕ ਆ ਮੰਮੀ।
ਹਾਂ।
ਭਾਬੀ, ਤੁਸੀਂ ਵੀ ਠੀਕ ਕਹਿੰਦੇ ਪਏ ਹੋ। ਮੇਰੀ ਮੱਤ ਨੂੰ ਪਤਾ ਨਹੀਂ ਕੀ ਹੋ ਗਿਆ ਸੀ। ਇੰਨਾ ਮੈਂ ਉਹਨਾਂ ਦਾ ਕਰਦੀ ਰਹੀ ਆ, ਇੰਨਾ ਮੇਰੀ ਇੱਜ਼ਤ ਬਣੀ ਹੋਈ ਹੈ, ਨਾਮ ਬਣਿਆ ਹੋਇਆ ਕਿ ਪੂਜਾ ਬੜੀ ਵਧੀਆ ਨੂੰਹ ਹੈ, ਬੜੀ ਵਧੀਆ ਕੰਮ ਕਰਦੀ ਹੈ, ਭੱਜ ਭੱਜ ਕੇ ਕੰਮ ਕਰਦੀ ਹੈ। ਪਰ ਮੈਂ ਪਤਾ ਨਹੀਂ ਕੀ ਕਰਨ ਜਾ ਰਹੀ ਸੀ। ਇੱਕ ਸਹੇਲੀ ਦੇ ਵਿਆਹ ਪਿੱਛੇ ਮੈਂ ਆਪਣੀ ਸਹੁਰਿਆਂ 'ਚ ਬਦਨਾਮੀ ਖੱਟ ਲੈਣੀ ਸੀ।
ਚੱਲ ਕੋਈ ਗੱਲ ਨੀ, ਹੁਣ ਤੈਨੂੰ ਸਮਝ ਆ ਗਈ ਹੈ ਨਾ।
ਹਾਂ, ਮੰਮੀ ਵੀ ਮੈਨੂੰ 4 ਦਿਨ ਹੋ ਗਏ ਇਹੀ ਗੱਲ ਸਮਝਾਉਂਦੇ ਰਹੇ ਆ ਕਿ ਤੂੰ ਨਾ ਜਾ, ਤੂੰ ਨਾ ਜਾ, ਤੇਰਾ ਇੱਧਰ ਪਹਿਲਾ ਫਰਜ਼ ਹੈ। ਉਹਨਾਂ ਨੇ ਮੈਨੂੰ ਰੋਕਿਆ ਵੀ ਨਹੀਂ ਸੀ। ਉਹ ਕਹਿੰਦੇ ਸੀ ਕਿ ਤੂੰ ਥੋੜੀ ਦੇਰ ਉੱਧਰ ਹੋ ਆਈਂ, ਫਿਰ ਇੱਧਰ ਆ ਕੇ ਆਪਾਂ ਇਕੱਠੇ ਚੱਲ ਜਾਂਗੇ, ਆਪਾਂ ਸਾਰਾ ਕੁਝ ਅਟੈਂਡ ਕਰਨਾ ਵਾ। ਪਰ ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ, ਮੈਨੂੰ ਤਾਂ ਸਮਝ ਹੀ ਨਹੀਂ ਲੱਗੀ।
ਚੱਲ ਕੋਈ ਗੱਲ ਨੀ, ਸਮਝ ਲੱਗ ਗਈ ਹੈ ਨਾ?
ਚੱਲ ਕੋਈ ਨੀ।
ਹਾਂ, ਹਾਂ, ਹੁਣ ਮੈਨੂੰ ਸਮਝ ਲੱਗ ਗਈ ਆ। ਤੇ ਹੁਣ ਮੈਂ ਕੋਈ ਵੀ ਚੀਜ਼ ਮਿਸ ਨਹੀਂ ਕਰਨੀ।
ਹਾਂ।
ਤੇ ਮੈਂ ਆਪਣੀ ਮੰਮੀ ਨੂੰ ਵੀ ਜਾ ਕੇ ਹੁਣ ਨਾ ਉੱਧਰ ਜਾ ਕੇ ਮਾਫੀ ਮੰਗਣੀ।
ਜਾ, ਆਓ ਤੇ ਜਾਓ ਦੋਨੋਂ ਮਾਵਾਂ ਧੀਆਂ ਜਾਓ, ਉੱਥੇ ਵਿਆਹ ਤੇ ਪਹੁੰਚੋ, ਵਿਆਹ ਵਾਲੇ ਘਰ ਪਹੁੰਚੋ।
ਤੁਸੀਂ ਵੀ ਪਹੁੰਚ ਜਾਣਾ ਟਾਈਮ ਸਿਰ।
ਹਾਂਜੀ, ਪਹੁੰਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਇਹ ਸਟੋਰੀ ਕਿੱਦਾਂ ਦੀ ਲੱਗੀ ਜੀ? ਦੇਖੋ, ਇੱਕ ਨੂੰਹ ਇੰਨੀ ਸਿਆਣੀ ਹੁੰਦੀ ਹੋਈ ਆਪਣੇ ਸਾਰੇ ਫਰਜ਼ ਜਦ ਕਿ ਨਿਭਾ ਰਹੀ ਹੈ, ਸਭ ਦੀ ਸੇਵਾ ਕਰਦੀ ਸੀ, ਆਓ ਭਗਤ ਕਰਦੀ ਸੀ, ਤੇ ਇੱਕ ਸਹੇਲੀ ਦੇ ਵਿਆਹ ਪਿੱਛੇ ਆਪਣਾ ਸਾਰਾ ਕੁਝ ਭੁੱਲ ਬੈਠੀ ਸੀ ਕਿ ਨਹੀਂ, ਮੈਂ ਆਪਣੀ ਸਹੇਲੀ ਦੇ ਵਿਆਹ ਤੇ ਹੀ ਜਾਣਾ ਹੈ। ਜਦ ਕਿ ਚਲੋ ਸਹੇਲੀ ਦੇ ਵਿਆਹ ਤੇ ਵੀ ਜਾਣਾ ਹੁੰਦਾ ਹੈ, ਪਰ ਇਹ ਨਹੀਂ ਕਿ ਆਪਣੇ ਪਹਿਲੇ ਫਰਜ਼ ਭੁੱਲ ਜਾਓ। ਸਹੁਰਿਆਂ ਵਿੱਚ ਜਦੋਂ ਕੁੜੀਆਂ ਵਿਆਹੀਆਂ ਜਾਣ, ਉਹਦੇ ਪਹਿਲੇ ਫਰਜ਼ ਸਹੁਰਿਆਂ ਵਾਸਤੇ।
ਸਭ ਤੋਂ ਪਹਿਲਾਂ ਸਹੁਰਿਆਂ ਨੂੰ ਦੇਖਣਾ ਚਾਹੀਦਾ।
ਇਹਦੇ ਵਿੱਚ ਇੱਕ ਚੀਜ਼ ਹੈ ਕਿ ਇੱਕੋ ਤਰੀਕ ਤੇ ਜੇ ਦੋ ਉਧਰ ਸਹੇਲੀ, ਇਹ ਤਰੀਕ ਦੀ ਗੱਲ ਆ।
ਤਰੀਕ ਦੀ ਵੀ ਗੱਲ ਆ।
ਇੱਕੋ ਤਰੀਕ ਨੂੰ ਜੇ ਦੋ ਫੰਕਸ਼ਨ ਆ, ਉਧਰੋਂ ਸਹੇਲੀ ਆਏ ਤੇ ਉਧਰੋਂ
ਕਿਉਂਕਿ ਸਹੇਲੀ ਵੱਲ ਆਪਾਂ ਟਾਈਮ ਟੂ ਟਾਈਮ ਥੋੜੇ ਚਿਰ ਵੀ ਚੱਲ ਜਾਂਗੇ, ਉਧਰ ਸਰ ਸਕਦਾ। ਪਰ ਸਹੁਰਿਆਂ 'ਚ ਜਿੱਥੇ ਜ਼ਿੰਮੇਵਾਰੀ ਬਣਦੀ ਹੈ, ਜਿੱਥੇ ਕਈ ਫਰਜ਼ ਪੂਰੇ ਕਰਨੇ ਆ, ਉੱਥੇ ਟਾਈਮ ਦੇਣਾ ਹੀ ਪੈਣਾ।
ਪੇਕੇ ਸਹੁਰਿਆਂ ਵਿੱਚ ਜਾਣੀ ਕਿ ਟਾਈਮ ਦੇਣਾ ਹੀ ਪੈਣਾ।
ਨਾਲੇ ਸਹੁਰਿਆਂ ਨੂੰ, ਸੱਸ ਨੂੰ ਹਰ ਕਿਸੇ ਨੇ ਇੱਕੋ ਗੱਲ ਪੁੱਛਣੀ ਹੈ, ਤੁਹਾਡੀ ਨੂੰਹ ਕਿੱਥੇ ਆ, ਤੁਹਾਡੀ ਨੂੰਹ ਕਿੱਥੇ ਆ, ਉਹ ਕਿਉਂ ਨਹੀਂ ਆਈ? ਜਿਹਦੇ ਵਿੱਚ ਇਹ 'ਚ ਕਹਿੰਦੇ ਵੀ ਵਿਖਾਇਆ ਗਿਆ ਕਿ ਮੈਂ ਬਹਾਨਾ ਵੀ ਕਿਹੜਾ ਲਾਵਾਂਗੀ, ਕਿਸੇ ਪਾਸਿਓਂ ਮੈਂ ਬਹਾਨਾ ਵੀ ਨਹੀਂ ਲਾ ਸਕਦੀ। ਉਹਨਾਂ ਨੇ ਕਹਿਣਾ ਜੇ ਠੀਕ ਨਹੀਂ ਗੀ, ਆਪਾਂ ਹੀ ਉਹਨੂੰ ਲੈ ਆਉਂਦੇ ਆਂ ਜਾਂ ਉਹਦਾ ਹਾਲ ਹੀ ਪੁੱਛ ਆਉਂਦੇ ਆਂ, ਤਾਂ ਵੀ ਉਹ ਸੱਸ ਵਿਚਾਰੀ ਚਾਰੋਂ ਪਾਸੇ ਘਿਰ ਜਾਂਦੀ ਹੈ।
ਪੀਸੀ ਜਾਂਦੀ ਹੈ।
ਬਾਕੀ ਕਮੈਂਟਾਂ 'ਚ ਦੱਸਿਓ ਕਿੰਨਾ ਕਿੰਨਾ ਨਾਲ ਇਹ ਚੀਜ਼ ਹੋਈ ਹੈ।
ਹਾਂ, ਬਾਕੀ ਤੁਹਾਨੂੰ ਸਟੋਰੀ ਕਿੱਦਾਂ ਦੀ ਲੱਗੀ ਜੀ, ਸਾਨੂੰ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਜ਼ਰੂਰ ਸਬਸਕ੍ਰਾਈਬ ਕਰੋ ਜੀ।
ਮੇਰੇ ਬਾਰੇ ਜ਼ਰੂਰ ਦੱਸਿਓ ਜੀ, ਮੈਂ ਬੜੀ ਦੇਰ ਬਾਅਦ ਇਹੋ ਜਿਹਾ ਰੋਲ ਕੀਤਾ ਜੀ, ਸੌਫਟ ਰੋਲ, ਸੌਫਟ। ਅੱਗੇ ਮੈਂ ਚੰਡਾਲ ਵਾਲੇ ਰੂਪ
ਨਹੀਂ, ਅੱਜ ਵੀ ਵੈਸੇ ਤੁਹਾਨੂੰ ਗਲੇ ਲੱਗੇ ਸੀ ਉਹ ਚੰਡਾਲ, ਪਰ ਮੈਂ ਸਾਹਮਣੇ, ਮੈਂ ਸਾਹਮਣੇ।
ਹਾਂ, ਇਹ ਪੇਕਿਆਂ ਦੀ ਵੀ ਸਮਝਦਾਰੀ ਵਿਖਾਈ ਗਈ ਹੈ।
ਮੈਨੂੰ ਬੜੀ ਦੇਰ ਬਾਅਦ ਮਿਲਿਆ, ਬੜਾ ਚੰਗਾ ਲੱਗਾ ਇਹੋ ਜਿਹਾ ਰੋਲ ਕਰਕੇ, ਸਿੰਪਲ ਜਿਹਾ ਰੋਲ ਕਰਕੇ।
ਹਾਂ, ਚਲੋ, ਇਹ ਪੇਕਿਆਂ ਦੀ ਸਮਝਦਾਰੀ ਵਿਖਾਈ ਗਈ ਹੈ ਕਿ ਜੇ ਉਹ ਆ ਹੀ ਗਈ ਹੈ ਤੇ ਉਹਨਾਂ ਨੇ ਉਹਨੂੰ ਸ਼ਹਿ ਨਹੀਂ ਦਿੱਤੀ, ਅੱਗੋਂ ਸਮਝਾਇਆ ਕਿ ਤੂੰ ਆਪਣਾ ਟੈਚੀ ਚੁੱਕ ਤੇ ਵਾਪਸ ਜਾ, ਪਹਿਲੇ ਤੇਰੇ ਫਰਜ਼ ਉੱਧਰ ਹੈਗੇ ਆ। ਸਹੇਲੀ ਦਾ ਵਿਆਹ ਦਾ ਕੀ ਆ, ਉਹ ਬਾਅਦ ਚੋਂ ਵੀ ਆਪਾਂ ਉਹਨੂੰ ਸ਼ਗਨ ਵਿਹਾਰ ਦੇ ਲਾਂਗੇ ਜਾਂ ਟਾਈਮ ਟੂ ਟਾਈਮ ਭੁਗਤਾ ਲਾਂਗੇ।
ਚਲੋ, ਇੱਕ ਦਿਨ ਅੱਗੋਂ, ਇੱਕ ਦਿਨ ਪਿੱਛੋਂ ਬੰਦਾ ਉਹ ਚੱਲ ਜਾਣਾ, ਪਰ ਸਹੁਰਿਆਂ ਦਾ ਨਹੀਂ।
ਸਹੁਰਿਆਂ ਚ ਨਹੀਂ ਚੱਲਣਾ।
ਇਸ ਵਿੱਚ ਇਹ ਵੀ ਗੱਲ ਕਹੀ ਗਈ ਸੀ, ਇਹ ਚ ਸਹੁਰਿਆਂ ਦੀ ਵੀ ਬਦਨਾਮੀ ਹੋਊਗੀ ਤੇ ਪੇਕਿਆਂ ਦੀ ਵੀ ਹੋਊਗੀ।
ਪੇਕਿਆਂ ਦੀ ਵੀ ਹੋਊਗੀ।
ਚਲੋ ਜੀ, ਇਹ ਤੁਹਾਨੂੰ ਸਟੋਰੀ ਕਿੱਦਾਂ ਦੀ ਲੱਗੀ, ਸਾਨੂੰ ਪਲੀਜ਼ ਜ਼ਰੂਰ ਜ਼ਰੂਰ ਦੱਸਿਓ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।